么爸,爸。 ਕੀ <tie> ਨਾ बोले इन्हीं अबे कह रहे हैं फोन पर मेरे को फोन करो चला मार रे ओए मैंने फोन कर पापा मैं आ गया हूं हमें कह रहे हैं रेडी फुल पापा यू ਤੁਹਾਨੂੰ ਕੋਲ ਆਂਦੀ ਹੈ ਕੀ ਮਾਮਲਾ ਹੈ ਮੈਨੂੰ 10:50 ਤੇ ਆਂਦੀ ਮੈਂ 10:55 ਤੇ ਮੈਂ ਪਹੁੰਚ ਗਿਆ ਸੀ ਅੱਛਾ ਜੀ ਇਹੜੀ ਦੀ ਦੁਕਾਨ ਹੈ ਕੀ ਹੋਇਆ ਸੀ ਕਿਥੇ ਮਿੱਠਾ ਜਿਹਾ ਲੜਕਾ ਜੀ ਜੋ ਕਹਿੰਦਾ ਵੀ ਤਿੰਨ ਲੜਕੇ ਆਏ ਮੋਟਕੇ ਸੀ ਇਹਨਾਂ ਨੇ ਆਉਂਦੇ ਪਹਿਲਾਂ ਮੈਨੂੰ ਪਿਸਤੌਲ ਮੇਂ ਪੁੱਠੀ ਰੱਖਤਾ ਮੁਰੇ ਭਾਂ ਤੋੜ ਕੇ ਗਏ ਗਹਿਣੇ ਲੈ ਗਏ ਸਾਡੇ ਅੱਛਾ ਜੀ ਕਿੰਨਾ ਗਹਿਣਾ ਲੈ ਗਏ ਕਿੰ ਕੀ ਲੈ ਕੇ ਗਏ ਜੀ ਹੰਦਾਚਾ ਲਾ ਕੇ ਦੱਸ ਰਹੇ ਹਨ ਅੱਛਾ ਕਿੰਨੇ ਐਸਟੀਮੇਟ ਵਿੱਚ ਉਹ ਸਭ ਨਾ ਕਰਾਂਗੇ ਦੁਕਾਨ ਦਾ ਨਾਮ ਕੀ ਹੈਗਾ ਵਿਜੇ ਜੁਲਰ ਮਾਲਕ ਕੌਣ ਸੀ ਇੱਥੇ ਬੈਠੇ ਤੇ ਮਾਲਕ ਹੀ ਸੀ ਦਿਖ ਸਕਿਆ ਲੜਕਾ ਨਾ ਸਰ ਦੇਖਿਆ ਜਾਂਦਾ ਅਕਸਰ ਦਿਨ ਦੀ ਸਾਡੇ ਕਿਹੜੇ ਭੀੜ ਭੰਡਲਾ ਇਲਾਕਾ ਵਾ ਕੁਛੀ ਦੂਰੇ ਥਾਣਾ ਦੇ ਚੋਰਾਂ ਨੇ ਜਿਸ ਦੇ ਵਿੱਚ ਕੈਮਰੇ ਦੇ ਵਿੱਚ ਆਇਆ ਕੋਈ ਸ਼ਰਾਰਤ ਚੈੱਕ ਕਰ ਰਹੇ ਹਾਂ ਜੀ ਚੈੱਕ ਉਸ ਕੈਮਰੇ ਚ ਆਏ ਸੀ ਤਿੰਨੇ ਜਣੇ ਜੀ ਹਾਂਜੀ ਕੀ ਮਾਮਲਾ ਦਰਜ ਕੀਤਾ ਜਾ ਰਿਹਾ ਹੈ ਉਹ ਜਾਂਚ ਕਰ ਰਹੇ ਹਾਂਜੀ ਜਾਂਚ ਕਰ ਰਹੇ ਹਾਂ ਸਰ ਠੀਕ ਹੈ ਤੁਹਾਡਾ ਕੀ ਨਾਮ ਹੈ ਤੁਹਾਡਾ ਦੀਪਕ ਦੀਪਕ ਜੀ ਕੀ ਗੱਲ ਹੋਈ ਕਿੰਨੇ ਵਜੇ ਕਿਰਪਾ ਨਾਲ ਪਤਾ ਲੱਗਦਾ ਸਰ ਮੈਂ ਤੇ ਸਾਢੇ 10 ਆਪਣੀ ਸ਼ਾਪ ਤੇ ਜਾਣਾ ਮੈਨੂੰ ਸ਼ਾਪ ਤੇ ਮੈਂ ਪਹੁੰਚਾ ਉੱਥੇ ਮੈਂ ਵਾਪਸ ਆਇਆ ਹਾਂ ਕਿ ਮੇਰਾ ਪਤੀ ਜਾਂਦਾ ਸਵੇਰੇ ਦੁਕਾਨ ਖੋਲਣ ਹਾਂ ਸਵਾ 10 ਸਾਢੇ 10 ਵਜੇ ਦੇ ਵਿੱਚ ਉਹ ਸ਼ਾਪ ਖੋਲਦਾ ਉਹ ਪੌਣੇ ਦੇ 11 ਦੇ ਵਿੱਚ ਵਿੱਚ ਉਹ ਬੰਦੇ ਆ ਗਏ ਤਿੰਨ ਉਹਨੂੰ ਗਨ ਪੁਆਇੰਟ ਤੇ ਅੰਦਰ ਲੈ ਲਿਆ ਸਾਰਾ ਉਸ ਤੋਂ ਬਾਅਦ ਉਹਨਾਂ ਨੂੰ ਮਾਰ ਲੋਟ ਕੇ ਲੈ ਗਏ ਕੀ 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 ਲੈ ਕੇ ਗਏ 골ਡ ਹੀ ਲੈ ਕੇ ਗਏ ਉਸ ਤੋਂ ਬਾਅਦ ਵੇਚਦੇ ਆ ਜੀ ਹਾਂਜੀ ਭਾਜੀ ਕੈਸ਼ ਵੀ ਸੀ ਕੈਸ਼ ਵੀ ਸੀ ਕਿੰਨੇ ਜਾਣੇ ਸੀ ਭਾਜੀ ਤੁਸੀਂ ਸਾਈਡ ਜਾਓ ਕਿੰਨੇ ਜਾਣੇ ਸੀ ਤਿੰਨੇ ਜਾਣੇ ਸੀ ਅੱਛਾ ਜੀ ਉਹਨਾਂ ਕੋਲ ਹਥਿਆਰ ਵੀ ਸੀ ਹਾਂ ਕਿਹੜੇ ਕਿਹੜੇ ਹਥਿਆਰ ਰਿਵਾਲਵਰਾਂ ਸੀਗੀਆਂ ਤੇ ਮੌਕੇ ਤੇ ਪੁਲਿਸ ਆ ਗਈ ਹੈ ਹਾਂਜੀ ਮੌਕੇ ਤੇ ਬੁੱਲਸ ਆ ਗਈ